ਹਾਂਜੀ, ਸਤਿ ਸ੍ਰੀ ਅਕਾਲ ਜੀ। Pala Dairy Farm ਤੇ ਬੋਬੋ welcome ਹੈ ਜੀ। ਤੇ ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਵਿੱਚ ਸੱਜਰਾਂ,
ਗਾਣੇ ਹੋਰ ਕੀ ਗਾਣੇ ਵਾ ਕਿੱਥੇ ਗਾਣਾ ਹੈ?
ਗੱਬਣਾ, ਦੋ ਤਿੰਨ ਝੋਟੀਆਂ ਵਿਖਾ ਲਾਂਗੇ ਤਾਜ਼ੀਆਂ ਤੇ ਇੱਕ ਦੋ ਝੋਟੀਆਂ ਵਿਖਾ ਲਾਂਗੇ ਤੋਕੜਾਂ ਗੱਬਣਾ ਤੇ ਦੋ ਕੁ ਝੋਟੀਆਂ ਵਿਖਾ ਲਾਂਗੇ ਬੱਚੇ ਬਗੈਰ। ਹਰ ਪ੍ਰਕਾਰ ਦਾ ਹੈਗੇ ਹੈਗੇ ਤੇ ਇੱਕ ਦੋ ਗਾਂ ਵਿਖਾ ਲਾਂਗੇ ਨਾਲ ਤੇ ਕਰਦੇ ਆ ਵੀਰ ਜੀ ਨਾਲ ਗੱਲਬਾਤ, ਲੈਨੇ ਆ ਵੀਰ ਜੀ ਨਾਲ ਜਾਣਕਾਰੀ। ਆਹ ਝੋਟੀ ਵਿਖਾ ਲਾਂਗੇ ਪਹਿਲੇ ਸੂਏ, ਇੱਕ ਆਹ ਮੱਝ ਵਿਖਾ ਲਾਂਗੇ ਤੁਹਾਨੂੰ।
ਤੋਕੜ ਗੱਬਣ।
ਤੋਕੜ ਗੱਬਣ, ਠੀਕ ਹੈ ਜੀ, ਇਹ ਤੋਕੜ ਗੱਬਣ ਹੈ। ਤੇ ਇੱਕ ਆਹ ਗਾਂ ਵਿਖਾ ਲਾਂਗੇ ਨਾਲ ਚੰਗੇ ਦੁੱਧ ਵਾਲੀ। ਤੇ ਬਾਕੀ ਵੀਰ ਜੀ ਨਾਲ ਕੋਲ ਸਾਰੀ ਜਾਣਕਾਰੀ ਲੈਨੇ ਆ, ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਬਹੁਤ ਵਧੀਆ ਜੀ, ਬਹੁਤ ਧੰਨਵਾਦ ਕਲਗੀਧਰ ਪਾਤਸ਼ਾਹ ਦਾ, ਉਹਦਾ ਹੀ ਓਟ ਆਸਰਾ ਵਾ।
ਠੀਕ ਹੈ ਜੀ।
ਬਾਕੀ ਮੇਰੇ ਨੂੰ ਸਾਰੇ ਜਿਹੜੇ ਵੀਡੀਓ ਵੇਖਣ ਵਾਲੇ Pala Dairy Farm ਦੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ।
ਹਾਂਜੀ,
ਪਿੰਡ ਆਪਣਾ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਅੱਡਾ ਨੂੰ ਚਾਰ ਕਿਲੋਮੀਟਰ ਪੈਂਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮਾਲ ਤੇ ਅੱਜ ਵੀਡੀਓ 'ਚ ਵੱਧ ਪਾਉਣਾ ਸੀ, ਤੇ ਮਾਲ ਅੱਜ ਤਿੰਨ ਚਾਰ ਪਸ਼ੂ ਤਾਜ਼ੇ ਸੋਏ ਸੀ ਲੈ ਕੇ।
ਹਾਂਜੀ। ਹਾਂ, ਆ ਵਪਾਰੀ ਭਰਾ ਲੈ ਗਏ ਆਪਣੇ।
ਇੱਕ ਵਹਿੜ ਸੀ, ਉਹ ਵੀ ਚਲ ਗਈ ਆ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇੱਕ ਦੋ ਮਹੀਆਂ ਸੀ, ਉਹ ਵੀ ਚਲ ਗਈਆਂ ਜੀ। ਤੇ ਇੱਕ ਨੰਬਰ ਪਹਿਲਾਂ ਝੋਟੀ ਸੂਈ ਜੇ, ਆਹ ਵੇਖੋ ਪਹਿਲਾਂ ਝੋਟੀ ਆ, ਬਹੁਤ ਸਾਫ ਹੈ ਚਵਾਬ ਸਵਾ ਤੇ ਕੱਟੀ ਇਹਦੇ ਮਗਰ ਆ।
ਦੱਸੀਏ ਇੱਕ ਨੰਬਰ ਦੇ ਬਾਰੇ। ਪਹਿਲੇ ਝੋਟੇ, ਪਹਿਲੇ ਸੂਏ ਸੂਈ। ਠੀਕ ਹੈ ਜੀ, ਖੋਲੋ ਜੀ। ਠੀਕ ਹੈ ਜੀ,
ਤੇ ਥਾਣੇ ਪੰਜ ਆ, ਪੰਜ ਥਣੀ ਤੇ ਪੰਜੇ ਚੱਲਦੇ ਆ।
ਖੋਲੋ ਜੀ। ਪੰਜ ਥਣੀ ਆ ਗਈ, ਪੰਜੇ ਥਾਂ ਥਾਂ ਚੱਲਦੇ ਆ, ਪੰਜ ਥਣੀ ਆ।
ਆ ਪਾਣੀ ਦੇ ਤੇ
ਇਹਨੇ ਪਾਣੀ ਪੀਣਾ ਨਹੀਂ।
ਠੀਕ ਹੈ ਜੀ,
ਚਵਾ ਪਸਮਾ ਸੇਲ ਤਿੰਨ ਥਾਂ ਮਗਰੋਂ ਹਾਲ ਪੰਜੇ ਤੋਰ ਦੇ ਪਰਾਂ ਚੱਲ ਜਾਂਦੀ ਸਿੱਧੀ ਜਾਂਦੀ।
ਉਦਾਂ ਪਖੰਡ ਕਰਦੀ, ਕੋਈ ਪਾਣੀ ਨਹੀਂ ਪੀਣਾ ਨਾ।
ਥਾਣ ਪੰਜ ਆ, ਚਵਾ ਪਸਮਾ ਵਧੀਆ ਇੱਕ ਨੰਬਰ ਦਾ।
ਠੀਕ ਹੈ ਜੀ।
ਥਾਣ ਦੋਨੋਂ ਬੰਨੇ ਖਾਲਦੀ ਬਹਿ ਕੇ ਤੇ ਫਿਰ ਅਗਲਾ ਪੰਜ ਥਾਣੇ ਵੇਖ ਲਊਗਾ।
ਵਿਖਾਲ ਦਿੰਦੇ, ਵਿਖਾਲ ਦਿੰਦੇ ਮਰੀਜ਼ ਨਾ। ਹਾਂਜੀ, ਦੇਖੋ ਬਾਕੀ ਪੁੱਠੇ ਪੂਰੇ।
ਬਾਕੀ ਵੱਡੀ ਕੱਦ ਵਾਲੀ ਨਿੱਕੀ ਜਿਹੀ ਨਿੱਕੀ, ਇਹ ਕਈ ਵਾਰੀ ਪਹਿਲਾਂ ਕਈ ਵਾਰੀ ਪਹਿਲਾਂ ਨਿੱਕੀਆਂ ਹੁੰਦੀਆਂ, ਵੱਡੀ ਆ।
ਠੀਕ ਹੈ ਜੀ, ਖਿਲਾਰ ਦਿਓ ਜੀ, ਖਿਲਾਰ ਦਿਓ। ਉਹ ਪੱਲੇ ਬੰਨੇ ਤਿੰਨ ਥਾਣੇ ਇਕੱਠੇ।
ਪਰਲੀ ਸਾਈਡ ਤੋਂ ਖਾ ਜੀ, ਉੱਥੇ ਬੰਨ ਕੇ ਖਾ ਦੋ ਕੋਈ ਨਹੀਂ।
ਹਾਂਜੀ, ਤੇ ਦੁੱਧ ਅੱਜ ਕਿੰਨਾ ਕੁ ਆ ਗਿਆ ਜੋ?
ਦੁੱਧ ਤੇਰੇ ਕੋਲ ਪਤਾ ਗੱਲ ਕੀ, ਕਹਿਣ ਨੂੰ ਭਾਵੇਂ ਨੌ ਕਹਿ ਦੋ, ਦਸ ਕਹਿ ਦੋ, ਅੱਠ ਕਿਲੋ ਦੁੱਧ ਪੱਕਾ ਲੀਟਰ ਵਾਲਾ ਵਾ, ਅੱਠ ਕਿਲੋ ਦੁੱਧ ਆ।
ਅੱਠ ਕਿਲੋ ਪੱਕਾ ਦੁੱਧ ਕੰਡੇ ਵਾਲਾ। ਠੀਕ ਹੈ ਜੀ।
ਤੇ ਬੱਚਾ ਕੱਟੀ ਆ ਉਹ ਤਾਜੀ, ਉਹ ਖਾ ਲੈਂਦੇ
ਬੱਚਾ ਮਗਰ ਕੀ ਆ ਗਿਆ? ਕੱਟੀ ਆ ਗਈ ਤਾਜੀ ਮਗਰ।
ਆਓ ਗੇਟ ਨਾ ਕੱਢੀ।
ਖਾਣਾ ਖਾ ਦੋ
ਆ ਦੇਖੋ ਇੱਧਰਲੇ ਬੰਨੇ ਤਿੰਨ ਥਾਣੇ ਆ। ਠੀਕ ਹੈ ਜੀ, ਫਾਲ ਦੋ ਕੱਟੀ।
ਤੇ ਆਹ ਕੱਟੀ ਜਿਹੜੀ ਕੱਟੀ ਖਾ ਦੋ,
ਇਹ ਠੰਡੀ ਬੜੀ ਤੋਂ ਆਪ ਨੂੰ ਆਪ।
ਆਹ ਕੱਟੀ ਦੇਖੋ ਤਾਜੀ ਇਹਦੀ, ਆਹ ਕੱਟੀ ਜੀ ਕੱਟੀ ਆ, ਕੱਟੀ ਆ।
ਵਾਹ ਜੀ, ਠੀਕ ਹੈ ਜੀ। ਕੱਟੀ ਆ ਗਈ, ਕੱਟੀ ਕੱਟੀ ਆ, ਕੱਟੀ ਆ ਜੀ।
ਹਾਂ ਪਤੀ।
ਠੀਕ ਹੈ ਜੀ।
ਮੁੱਲ ਇਹਦਾ ਕੋਈ ਅੱਸੀ ਨਹੀਂ, ਕੋਈ ਪਚਾਸੀ ਨਹੀਂ, ਥੋੜਾ ਜਿਹਾ ਮੁੱਲ ਪਝੱਤਰ ਤੇ ਬਹੱਤਰ ਸੱਤਰ ਦੀ ਦਾਂਗੇ, ਹਾਂ ਨਾ ਬਾਕੀ।
ਹਾਂਜੀ, ਕਰ ਦਈਏ ਦੋ ਛੱਡ ਦਈਏ, ਅਠਾਹਠ ਹਜ਼ਾਰ, ਅਠਾਹਠ ਹਜ਼ਾਰ ਦੀ ਪਹਿਲੇ ਸੂਏ ਝੋਟੀ।
ਚਲੋ ਅਠਾਹਠ ਹਜ਼ਾਰ ਦੀ ਹਾਂ ਨਾ ਹੋ ਗਈ। ਪਹਿਲਣ ਝੋਟੀ ਇਹ, ਚਵਾ ਪਸਮਾ ਵਧੀਆ, ਪਤਲ ਜਮੀ ਦੀ। ਵੇਖੋ
ਵਾਹ ਜੀ ਵਾਹ, ਠੀਕ ਹੈ ਜੀ।
ਅਜੇ ਮੇਰਾ ਮਾਲ ਵੀ
ਵੇਖੋ ਲੋਹੀ ਝੋਟੀ ਆ ਤੇ ਪਹਿਲਣ ਫਿਰ ਤੇ ਚੱਡਾ ਵਿਖਾ ਦੋ ਮਗਰੋਂ ਇੱਕ ਵਾਰੀ ਫੇਰ ਤਸੱਲੀ ਨਾਲ।
ਹਾਂਜੀ, ਠੀਕ ਹੈ ਜੀ। ਵਾਹ ਜੀ ਵਾਹ, ਰੇਟ ਜਾਇਜ਼ ਕਰਤਾ ਹੈ ਤੁਸੀਂ।
ਆਹ ਵੇਖੋ, ਗਾਈਆਂ ਨੂੰ ਸੀਲ ਇੰਨੀ ਆ, ਭਾਵੇਂ ਥੱਲੇ ਇਦਾਂ ਬਹਿ ਜਾਓ ਗਾਈਆਂ ਨੂੰ।
ਵਾਹ ਜੀ ਵਾਹ,
ਇਹਨੂੰ ਪਤਾ ਨਹੀਂ ਵੀ ਮੈਂ ਮਹੀਂ ਅੱਗੇ ਗਾਈਆਂ, ਬਹੁਤੀ ਜ਼ਿਆਦਾ ਠੰਡੀ ਏ ਗਾਈਆਂ ਵਾਲਾ ਹਿਸਾਬ ਦਾ।
ਠੀਕ ਠੀਕ ਹੈ ਜੀ। ਚਵਾ ਚੂ ਕਿੱਦਾਂ ਦਾ ਪੋਲਾ ਵਧੀਆ?
ਚਵਾ ਇੱਕ ਨੰਬਰ ਦਾ ਭੋਲੀ, ਥਣ ਪੰਜ ਆ ਤੇ ਅਠਾਹਠ ਹਜ਼ਾਰ ਦੀ ਹੋ ਗਈ ਜੀ।
ਠੀਕ ਹੈ ਜੀ। ਪੰਜ ਥਾਣੇ। ਠੀਕ ਹੈ ਜੀ। ਹਾਂ ਵੇਖੋ,
ਆ ਆ ਗਈ
ਆਹ ਆਪਣੇ ਕੋਲ ਝੋਟੀ ਹੋਣੀ ਸੀ ਪਹਿਲਾਂ ਆ,
ਪਹਿਲੇ ਸੂਏ ਝੋਟੀ ਅੱਜ ਹੀ ਆਈ।
ਅੱਜ ਹੀ ਆਈ ਆ।
ਠੀਕ ਹੈ ਜੀ।
ਅਜੇ ਘੰਟਾ ਕੁ ਲਾ ਕੇ ਤੇ
ਇਹ ਦੁਪਹਿਰੇ ਹੀ ਚੋਈ ਚਾਈ ਆ, ਬਹੁਤ ਜ਼ਿਆਦਾ ਥੱਲਿਓਂ ਬਣਦੀ ਹੈ।
ਠੀਕ ਹੈ ਜੀ, ਇਹ ਤੇ ਚੋਚ ਆ ਗਏ ਅੱਜ ਹੀ।
ਚਵਾ ਤੇ ਪਸਮਾ ਜਿਹੜਾ ਇਹੋ ਜਿਹਾ ਵਾ ਵੀ ਜ਼ਿਆਦਾ ਲੋਕ ਆ ਗਿਆ,
ਹਾਂਜੀ, ਠੀਕ ਹੈ ਜੀ।
ਜ਼ਿਆਦਾ ਲੋਕਾਂ ਦਾ ਜਵਾਬ ਪਸਮਾ ਬੜਾ ਵਾ।
ਤੇ ਦੁੱਧ ਕਿੰਨਾ ਕੁ ਜੋ
ਮੇਜਰ ਦਾ ਮੁੰਡਾ
ਦੁੱਧ ਕਿੰਨਾ ਕੁ ਆ ਗਿਆ ਝੋਟੀ ਕੋਲ?
ਦੁੱਧ ਇਹਦੇ ਕੋਲ ਸਾਨੂੰ ਦਸ ਕਿਲੋ ਤੋਂ ਬਾਹਰ ਅਗਲਾ ਕਹਿ ਕੇ ਮਿਲੀ ਆ, ਪਰ ਅਸੀਂ ਨੌਂ ਕਿਲੋ ਦੀ
ਹਾਂਜੀ, ਠੀਕ ਹੈ ਜੀ, ਨੌ ਕਿਲੋ।
ਗੱਲ ਕਰਦੇ ਹਾਂ, ਨੌਂ ਕਿਲੋ ਦੁੱਧ ਹੋਊਗਾ।
ਤੇ ਇਹਦੇ ਮਗਰ ਬੱਚਾ ਕੀ ਆ ਗਿਆ?
ਇਹਦੇ ਮਗਰ ਬੱਚਾ ਜਿਹੜਾ ਵਾ, ਇਹਦੇ ਮਗਰ ਵੀ ਮੇਰੇ ਖਿਆਲ ਕੱਟਾ ਵਾ।
ਕੱਟੀ ਖੜਿਆ ਕੱਟਾ ਹੀ ਆਓ ਲੋਇਆ ਕੱਟਾ ਹੀ ਆ, ਲੋਇਆ ਕੱਟਾ
ਵੇਖ ਲਓ, ਵੇਖ ਲਓ। ਵਾਹ ਜੀ ਵਾਹ,
ਇਹਦਾ ਕੱਟਾ ਹੀ ਆ।
ਇਹਦੇ ਮਗਰ ਲੋਇਆ
ਆਹ ਵੇਖੋ ਬੱਚਾ ਵਿਖਾ ਦਿਓ ਇਹਦਾ ਵੀ।
ਵਿਖਾ ਦਿੰਦੇ ਘੁੰਮਦੇ। ਵੇਖੋ ਕੋ ਝੋਟੀ ਸ਼ਕੀਨ ਆ, ਕੁੰਡੀ ਕਾਂਡੀ ਬੜੀ ਆ। ਪਹਿਲੇ ਸੂਏ ਦੱਸਦੇ ਵੀਰ ਜੀ, ਨਹੀਂ ਹੈਗੀ ਪਹਿਲੀ।
ਹੈਗੀ ਪਹਿਲਾਂ।
ਹਾਂ, ਇਹਨੂੰ ਗਾਂ ਵਿਖਾ ਦਈਏ।
ਠੀਕ ਹੈ ਜੀ, ਆਹ ਕਟਾ ਆ ਗਿਆ।
ਆਪ ਝੋਟੀ ਜਾਏ ਚੋ ਕੇ ਦੁਪਹਿਰੇ ਆਂਦੀ ਆ ਤੇ ਬੜੀ ਵੇਖੋ ਐ ਪਲਾਟ ਬਣੀ ਫਿਰਦੀ ਆ।
ਠੀਕ ਹੈ ਜੀ, ਠੀਕ ਆ। ਤੇ ਕਿੰਨੇ ਦੀ ਦੇ ਦੇਣੀ ਆ?
ਚਬਾ ਪਸਮਾ ਇਹ ਦੇ ਦਾਂਗੇ ਹਾਂ ਨਾ ਜਿਹੜੀ ਕਿ ਮੁੱਲ ਦੇਣ ਲੈਣ ਵਾਲਾ ਹੀ ਆ ਬਿਆਸੀ ਹਜ਼ਾਰ ਦੀ।
ਅੱਸੀ ਦੀ ਦੇ ਦੀ।
ਚਲੋ ਅੱਸੀ ਹਜ਼ਾਰ ਦੀ ਹਾਂ ਨਾ।
ਠੀਕ ਹੈ ਜੀ,
ਦੁੱਧ ਮੈਂ ਕੋ ਨੌ ਦਸ ਦਾ ਕੋਲ ਝੋਟੀ ਹੋਊਗਾ, ਪਹਿਲਾਂ ਝੋਟੀ ਆ।
ਠੀਕ ਹੈ ਜੀ, ਠੀਕ ਹੈ,
ਚਵਾ ਪਸਮਾ ਇੱਕ ਨੰਬਰ ਦਾ ਵਾ। ਆਹ ਤਾਂ ਹੁਣ ਦੁਪਹਿਰੇ ਚੋਈ ਚਵਾਈ ਦੀ ਵੀਡੀਓ ਆ।
ਠੀਕ ਹੈ ਜੀ।
ਹਾਂਜੀ,
ਆਹ ਵੱਡੀ ਝੋਟੀ ਆ ਗਈ ਵੀ
ਆਹ ਝੋਟੀ ਵੇਖੋ ਕੱਦ ਕਿੰਨਾ ਦੇ।
ਹਾਂਜੀ,
ਉਧਰੋਂ ਆਏ
ਆਹ ਵੇਖੋ, ਇਹ ਝੋਟੀ ਦਾ ਉੱਚਾ ਬੱਚਾ ਉਹ ਝੋਟੀ ਉਧਰ ਵੀ ਝੋਟੀ ਕੱਦ ਵਜਨ ਵੇਖੋ।
ਇਹ ਵੀ ਸੂਈ ਆ। ਵਾਹ ਜੀ ਵਾਹ,
ਇਹ ਬਣੀ ਵੀ ਜ਼ਰੂਰ ਹੈਗੀ ਆ, ਮਹੀਨੋਂ ਦਿਨ ਟੱਪ ਗਿਆ, ਪਰ ਆਪਾਂ ਇਹ ਨਹੀਂ ਕਹਿੰਦੇ ਵੀ ਗੱਬਣ ਆ, ਨਿਕਲਣੀ ਜਾਂ ਨਹੀਂ ਨਿਕਲੂ ਕਿਸੇ ਕਰਮੇ ਆ।
ਠੀਕ ਹੈ ਜੀ। ਉਹ ਤਾਂ ਗਾਂ ਦੀ ਗੱਲ ਆ।
ਤੇ ਜਿੱਥੋਂ ਅਸੀਂ ਲਿਆਂਦੀ ਹੈ ਨਾ, ਉਹਨਾਂ ਤਰੀਕ ਲਿਖੀ ਇਹਦੀ, ਤਰੀਕ ਲਿਖੀ ਵਿਖਾ ਲਈ ਸਾਨੂੰ ਨਾ।
ਹਾਂਜੀ, ਠੀਕ ਹੈ ਜੀ,
ਤਿੰਨ ਤਰੀਕ ਦਾ ਮਹੀਨਾ ਹੋ ਗਿਆ ਇਹਨੂੰ ਕੱਲ ਦਾ, ਕੱਲ ਦਾ ਨਹੀਂ ਮਹੀਨਾ ਹੋ ਗਿਆ ਤਿੰਨ ਤਰੀਕ ਦਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਤਿੰਨ ਤਰੀਕ ਦਾ ਨੂੰ ਬਣੀ ਨੂੰ ਮਹੀਨਾ ਦੇ ਵਿੱਚ ਹੀ ਦਾ ਹੋ ਗਿਆ ਹੈ।
ਆ ਤੇ ਕੱਦ ਵਿਖਾ ਲਈ ਵੇਖੋ, ਜੇ ਝੋਟੀ ਸਿੱਧੀ ਆ ਜਾਂ ਤਿੰਨ
ਵਾਹ ਜੀ ਵਾਹ।
ਵੇਲਾ ਗਾਡਰ ਵਰਗੀ
ਤਰੀਕ ਡੇਢ ਲੱਖ ਦੀ ਆ,
ਹਾਂਜੀ, ਚੰਗੇ ਰੁਪਈਆਂ ਦੀ ਹੈ ਸੱਜਣੋ ਵੇ।
ਕੱਟੀ, ਗਾਡਰਾਂ ਸਿੱਧੀ ਵੇ।
ਵੱਡੀ ਝੋਟੀ ਆ ਵੀ ਨਿੱਕੀ ਜਿਹੀ ਨਹੀਂ ਤਾਂ ਚੁੱਕ ਵਿਖਾ
ਢਾਈ ਲੱਖ ਦੀ ਝੋਟੀ
ਠੀਕ ਹੈ ਜੀ।
ਖਾਲ ਦੀ ਸਾਈ।
ਦੁੱਧ ਕਿੰਨਾ ਦੱਸਿਆ ਤੂੰ?
ਦੁੱਧ ਇਹਦੇ ਕੋਲ ਸੱਤ ਅੱਠ ਸੱਤ ਸੱਤ ਕਿਲੋ ਪੱਕਾ ਗਿਣੋ ਤੁਸੀਂ, ਸੱਤ ਕਿਲੋ ਪੱਕਾ।
ਸੱਤ ਕਿਲੋ ਪੱਕਾ।
ਚਵਾਬ ਸਮਾ ਬੱਚਾ ਇਹਦੇ ਮਗਰ ਆ, ਕੱਟਾ ਜੀ।
ਠੀਕ ਹੈ ਜੀ। ਕਟੀ ਕਟਾ ਗਿਆ ਜੋ? ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਤਾਂ?
ਉਹ ਬੱਚਾ ਵਿਖਾ ਦੋ ਸਾਹਮਣੇ, ਬੱਚਾ ਵਿਖਾ ਦੋ।
ਠੀਕ ਹੈ ਜੀ।
ਆ ਆ ਹੀ ਬਚਿਆ ਇਹਦਾ।
ਠੀਕ ਆ ਬੱਚਾ। ਠੀਕ ਹੈ ਜੀ, ਆ ਵਿਚਲਾ।
ਆਹੋ ਬੱਚਾ ਜੀ।
ਠੀਕ ਹੈ ਜੀ। ਤੇ ਦੱਸ ਦਈਏ ਰੇਟ?
ਰੇਟ ਇਹਦਾ ਜਿਹੜਾ ਵਾ ਨਾ ਬਹੁਤਾ ਜ਼ਿਆਦਾ ਨਹੀਂਗਾ, ਭਾਵੇਂ ਪਝੱਤਰ ਮੰਗੀ, ਅੱਸੀ ਮੰਗੀ, ਬਹੱਤਰ ਹਜ਼ਾਰ ਦੇ ਦਾਂਗੇ, ਸੱਤਰ ਹਜ਼ਾਰ ਦੇ ਦਾਂਗੇ।
ਹਾਂਜੀ, ਪੂਰੇ ਸੱਤਰ ਦੀ। ਠੀਕ ਹੈ ਜੀ, ਠੀਕ ਹੈ ਜੀ।
ਵੱਡੀ ਝੋਟੀ ਜੀ ਆਹ ਆਪਣੇ ਕੋਲ ਤੋਕੜ ਗੱਭਣਿਆ,
ਇਹਨੂੰ ਰਹਿਣ ਦਿਓ ਬੱਚੀ ਇੱਥੇ ਹੀ, ਖੋਲੋ ਨਾ ਹੀ ਬਣੇ।
ਇਹਦੇ ਮਗਰ ਵੀ ਬੱਚਾ ਹੈਗਾ ਵਾ।
ਇਹਦੇ ਮਗਰ ਵੀ ਬੱਚਾ ਹੈਗਾ।
ਇਹ ਮਗਰ ਕਟਾ।
ਇਹ ਸੱਤਾਂ ਮਹੀਨੇ ਦੀ ਗੱਭਣਿਆ, ਚੈੱਕ ਪਾਸ ਗਰੰਟੀ ਨਾ।
ਸੱਤਾਂ ਮਹੀਨੇ ਦੀ। ਠੀਕ ਹੈ ਜੀ,
ਇਹ ਨਹੀਂ ਕਿ ਪੰਜਾਂ ਦੀ ਕੋਈ, ਛਿਆਂ ਦੀ ਕੋਈ, ਸੱਤਾਂ ਦੀ ਹੋਊਗੀ, ਪਰ ਮੁੱਲ ਖਾ
ਠੀਕ ਹੈ ਜੀ,
ਇਹ ਮੈਂ ਉਧਰੋਂ ਆਈ
ਕੇ ਲੈ ਜੀ।
ਠੀਕ ਹੈ।
ਕਹਿੰਦਾ ਸੀ ਪਰ
ਇਹਦੇ ਮਗਰ ਬੱਚਾ ਹੈਗਾ ਜੀ,
ਤੇ ਇਹਦਾ ਇਹਦਾ ਬੱਚਾ ਹੈਗਾ ਤੇ ਕਿੰਨੇ ਚਿਰ ਦੀ ਗੱਭਣ? ਸੱਤਾਂ ਮਹੀਨੇ ਦੀ।
ਸੱਤਾਂ ਮਹੀਨੇ ਗੱਭਣ, ਇਹਦਾ ਬੱਚਾ ਬੱਚਾ ਮਗਰ
ਤੇ ਦੁੱਧ ਦੁੱਧ ਕਿੰਨਾ ਆ ਗਿਆ ਜੋ?
ਦੁੱਧ ਇਹਦੇ ਕੋਲ।
ਦੁੱਧ ਕੋਈ ਚਾਰ ਕਿਲੋ ਜਾਂ ਮੈਂ ਆਹ ਬੱਚਾ ਜੀ, ਉਹ ਬੱਚਾ ਖਾ ਦੋ ਮਗਰ।
ਚਾਰ ਕੁ ਕਿਲੋ। ਠੀਕ ਹੈ ਜੀ, ਵਿਖਾ ਦੇਣੇ ਬੱਚਾ।
ਵੱਡੀ ਮੈਂ ਜੋ ਕੱਟ ਕੇ ਨਾ ਵੱਡੀ ਨਾ ਗੱਲ।
ਤੇ ਕਿੰਨੇ ਦੀ ਦੇ ਦੇਣੀ ਏ?
ਇਹਦਾ ਮੁੱਲ ਬਹੁਤਾ ਨਹੀਂ, ਪੈਂਹਠ ਹਜ਼ਾਰ ਦੇਣੀ, ਪੈਂਹਠ ਹਜ਼ਾਰ ਦੀ,
ਠੀਕ ਹੈ ਜੀ, ਠੀਕ ਹੈ। ਆਹ ਬੱਚਾ ਆ ਗਿਆ ਮਗਰ। ਤੇ ਇਹ ਕਿੰਨੇ ਦੀ ਕਿਹਾ? ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੇ ਦਾਂਗੇ।
ਠੀਕ ਹੈ ਜੀ, ਸੱਤਾਂ ਮਹੀਨਿਆਂ ਦੀ ਗੱਭਣ, ਚਾਰ ਕਿਲੋ ਦੁੱਧ, ਬੱਚਾ ਮਗਰ, ਪੈਂਹਠ ਹਜ਼ਾਰ ਦੀ। ਠੀਕ ਹੈ ਜੀ। ਤੇ ਗਾੜੀ ਆ ਗਾੜੀ ਆ ਗਈ ਗਾਂ ਕਿ ਮੱਝ?
ਆ ਆ ਗਿਆ ਤੁਰ ਪਿਆ ਮੈਂ, ਆ ਗਿਆ ਪੰਜਾਂ ਮਿੰਟਾਂ, ਪੰਜਾਂ ਮਿੰਟ।
ਇਹ ਵੀ ਸੂਈ ਆ
ਇਹ ਮੈਂ ਝੋਟੀ ਸੂਈ
ਕਿਹੜੀ
ਆਹ ਵਾਲੀ?
ਉਧਰ ਲਿਆਂਦੀ ਪਿਓਰ ਮੋੜਾ ਹੀ।
ਇਹ ਝੋਟੀ ਜਿਹੜੀ ਹੈ ਨਾ,
ਹਾਂਜੀ,
ਝੂਠ ਵਾਲੀ ਗੋਲੀ ਕੋਲ ਕੋਈ ਨਹੀਂ ਗੱਲ, ਬਿਲਕੁਲ ਸੱਚੀ ਸਾਫ਼ ਗੱਲ ਦੱਸਣ ਕੇ ਮਾਲ ਚ ਖਲੋਤੇ ਆ।
ਠੀਕ ਠੀਕ ਹੈ ਜੀ।
ਇਹ ਝੋਟੀ ਜਿਹੜੀ ਤਿੰਨਾਂ ਮਹੀਨਿਆਂ ਦੀ ਸੂਈ ਆ ਤੇ ਗੰਗਾ ਨਗਰੋਂ ਇੱਕ ਲੱਖ ਤੇ ਚਾਲੀ ਹਜ਼ਾਰ ਦੀ ਉੱਥੋਂ ਦੀ ਖਰੀਦ ਆ ਜੀ।
ਤਿੰਨਾਂ ਮਹੀਨੇ ਦੀ ਸੂਈ ਆ। ਠੀਕ ਹੈ ਜੀ, ਗੰਗਾ ਨਗਰ ਦੀ।
ਹਾਂ ਓਏ,
ਇੱਕ ਲੱਖ ਚਾਲੀ ਹਜ਼ਾਰ ਦੀ ਖਰੀਦ ਉੱਥੋਂ ਦੀ ਆ,
ਠੀਕ ਹੈ,
ਤੂੰ ਕਹਾਂ ਤੋਂ
ਖਰਚਾ ਵਰਚਾ ਵੱਖਰਾ, ਉਹ ਤੇ ਛੱਡ ਹੀ ਦੋ।
ਠੀਕ ਹੈ ਜੀ।
ਇਹਦਾ ਹੁਣ ਬੱਚਾ ਬੁੱਚਾ ਨਹੀਂ ਮਰ ਗਿਆ ਵਾ, ਦੁੱਧ ਤੇ ਕੋ ਅੱਠ ਹੋਵੇ, ਨੌ ਹੋਵੇ, ਦਸਾਂ ਤੋਂ ਅੰਦਰ ਆ।
ਬੱਚਾ ਮਰ ਗਿਆ। ਠੀਕ ਆ।
ਤੇ ਇਹਦਾ ਮੁੱਲ ਜਿਹੜਾ ਕਿ ਨਹੀਂ ਕੋਈ ਨਹੀਂ, ਜੇ ਕੋਈ ਵੀਰ ਭਰਾ ਨੂੰ ਚੰਗੀ ਲੱਗੂ ਤੇ ਮੁੱਲ ਉਹਦੇ ਨਾਲ ਫੋਨ ਤੇ ਕਰ ਲਾਂਗੇ, ਜਾਣ ਕੇ ਵੇਖਦੇ।
ਹਾਂਜੀ, ਠੀਕ ਹੈ। ਅੱਠ ਕਿਲੋ ਦੁੱਧ।
ਅੱਠ ਕੋਲ ਦੁੱਧ ਚਵਾ ਪਸਮਾ ਇੱਕ ਨੰਬਰ ਤੇ ਆਵਾਜ਼ਾਂ ਮਾਰਦੀ ਦੋਵਾਂ ਟਾਈਮ ਚੋ।
ਠੀਕ ਹੈ,
ਸੀਲ ਇੰਨੀ ਆ, ਮਾਸਾ ਚੌਕਰ ਪਾ ਲਓ, ਜੋ ਮਰਜ਼ੀ ਪਾ ਲਓ, ਡੇਂਗਣੇ ਮਿਲਦੀ ਆ।
ਠੀਕ ਹੈ ਜੀ।
ਤੇ ਵੱਡੀ ਝੋਟੀ ਜੇ
ਪਿਓਰ ਮੋਹਰਾ ਆ ਗਈ।
ਪਿਓਰ ਮੋੜਾ ਝੋਟੀ ਗਾਂ ਢਾਈ ਲੱਖ ਦੀ ਉਹ ਅਜੇ ਪਹਿਲਾਂ ਨਹੀਂ।
ਵਾਹ ਜੀ ਵਾਹ। ਵੇਖੋ ਥਣ ਥੁਣ ਝੋਟੀ ਦੇ,
ਇੱਕ ਲੱਖ ਚਾਲੀ ਹਜ਼ਾਰ ਦੀ ਇਹਦੀ ਉੱਥੋਂ ਦੀ ਖਰੀਦ ਆ, ਤੇ ਜਿਹੜਾ ਖਰਚਾ ਕਿਰਾਇਆ ਭਾੜਾ ਵੱਖਰਾ ਵਾ।
ਉੱਥੋਂ ਦੀ ਖਰੀਦ ਆ। ਠੀਕ ਹੈ ਜੀ,
ਪਿਓਰ ਮੋੜਾ ਇੱਕ ਰੰਗ ਕਾਲੀ।
ਤੇ ਮਹੀਨੇ ਨੂੰ ਤਿੰਨ ਸੂਈ ਹੋ ਗਏ ਜੇ, ਤੇ ਬੱਚਾ ਬੁੱਚਾ ਗਿਆ ਦਾ ਮਾਰ।
ਠੀਕ ਆ। ਬੱਚਾ ਹੈ ਨਹੀਂ।
ਹੁਣ ਜੇ ਕੋਲ ਅੱਠ ਨੌ ਅੱਠ ਨੌ ਇਹਨਾਂ ਦੁੱਧ ਜੇ,
ਠੀਕ ਹੈ ਜੀ,
ਜੇ ਕਿ ਵੀਰ ਭਰਾ ਨੂੰ ਚੰਗੀ ਲੱਗੂ ਤੇ ਉਹਦੇ ਨਾਲ ਫਿਰ ਫੋਨ ਤੇ ਮੁੱਲ ਦਾ ਹੋ ਜਾਊਗਾ।
ਠੀਕ ਹੈ ਜੀ।
ਹਾਂਜੀ,
ਗਾੜੀ ਆ ਗਈ ਗਾਂ।
ਹਾਂ, ਗਾਂ ਸਹੀ ਜੇ
ਗਾੜੀ ਆਪਣੇ ਕੋਲ ਬੈਠ ਜੇ।
ਠੀਕ ਹੈ ਜੀ,
ਸੱਜਰ
ਖੋਲ ਜੀ, ਠੰਡੀ ਧੀਰੀ ਸੀਲ ਵੇਖੋ, ਸ਼ਾਹੀ ਵਾਲਿਆ ਪਰ ਹਿਲਦੀ ਨਹੀਂ ਵੇਲੋ, ਬਹੁਤ ਠੰਡੀ ਆ।
ਠੀਕ ਹੈ ਜੀ।
ਤੇ ਆਪ ਸਮਾਨ ਨੰਬਰ ਵਨ ਦਾ,
ਵਾਹ ਜੀ ਵਾਹ।
ਬੜੀ ਬੜੀ ਮੋਟੀ ਧਾਰ
ਦੁੱਧ ਦੱਧ ਕਿੰਨਾ ਕੁ ਆ ਗਿਆ?
ਦੁੱਧ ਤੇ ਪੰਦਰਾਂ ਸੋਲਾਂ ਕਿਲੋ ਆ ਦੁੱਧ, ਇੰਨੇ ਪੰਦਰਾਂ ਹੋਵੇ, ਸੋਲਾਂ ਹੋਵੇ, ਪੰਦਰਾਂ ਹੋਵੇ, ਸੋਲਾਂ ਹੋਵੇ।
ਪੰਦਰਾਂ ਸੋਲਾਂ ਕਿਲੋ। ਠੀਕ ਹੈ ਜੀ,
ਤੇ ਆਪ ਸਮਾਨ
ਬਾਕੀ ਸ਼ਾਹੀ ਵਾਲੇ ਨੂੰ ਗਰਮੀ ਗੁਰਮੀ ਕੋਈ ਨਹੀਂ,
ਠੀਕ ਹੈ।
ਮਗਰ ਇਹਦੇ ਵੱਛੀ ਡੱਬੀ
ਮਗਰ ਵੱਛੀ ਬਹੁਤ ਚੰਗੀ ਇਹਦੀ।
ਮਗਰ ਵੀ ਵੱਛੀ ਆ ਗਈ। ਵਾਹ ਜੀ ਵਾਹ।
ਤੇ ਚਵਾ ਪਸਮਾ ਇਦਾਂ ਦਾ ਵਾ
ਹਾਂਜੀ,
ਕਹਿਣ ਦੀ
ਵੀ ਭਾਵੇਂ ਨੇੜੇ ਬੱਚਾ ਵੀ ਚੋਲੇ, ਬਹੁਤ ਹੀ ਚੋਣ ਚੰਗੀ ਆ।
ਠੀਕ ਆ, ਠੀਕ ਹੈ, ਠੀਕ ਹੈ ਜੀ।
ਨਾ ਚੱਲੀਏ।
ਬਾਈ ਟਲ ਸਿੰਘ ਜੀ ਕਿੱਦਾਂ ਹੀ ਨਹੀਂ ਫਿਰ ਤੇ ਵੇਖ ਲੈਂਦੇ ਆ।
ਬਸ। ਚੰਗੀ ਆ ਮੈਂ।
ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਆਹ ਵੱਛੀ ਵਧੀਆ ਆਵੇ।
ਉਹ ਵੇਖੋ, ਉਹ ਵੇਖੋ, ਹਫ਼ਤੇ ਦੀ ਵੱਛੀ ਹੋਊਗੀ।
ਠੀਕ ਹੈ ਜੀ।
ਅਰੇ ਮੇਰਾ ਮਨ ਮਾਰੋ।
ਵੱਛੀ ਵਿਖਾ ਲਓ।
ਵਿਖਾ ਦਿੰਦੇ।
ਹਾਂ, ਵੱਛੀ ਜੀ।
ਆਹ ਵੱਛੀ ਆ ਗਈ। ਠੀਕ ਹੈ ਜੀ। ਤੇ ਦੱਸੀਏ ਰੇਟ ਇਹਦਾ?
ਇਹਦਾ ਰੇਟ ਜਿਹੜਾ ਬਹੁਤਾ ਜ਼ਿਆਦਾ ਨਹੀਂ, ਕੋਈ ਪੈਂਹਠ ਦੀ, ਕੋਈ ਸੱਠ ਦੀ, ਪਚਵੰਜਾ ਹਜ਼ਾਰ ਦੀ ਇਹ ਵੈੜ ਦੇਣੀ ਆ।
ਠੀਕ ਹੈ ਜੀ।
ਦੁੱਧ ਪੰਦਰਾਂ ਹੋਵੇ, ਸੋਲਾਂ ਹੋਵੇ, ਭਾਵੇਂ ਕੋਈ ਦਸ ਡੰਗ ਚ ਹੋਵੇ, ਕੋਈ ਰੱਸੀ ਨਹੀਂ ਪਾਉਣੀ।
ਠੀਕ ਹੈ ਜੀ। ਹਾਂਜੀ।
ਵੱਛੀ ਮਗਰ ਵੱਛੀ ਛੱਡ ਦੋ, ਨਾ ਛੱਡ ਦੋ, ਆਪਣੀ ਮਰਜ਼ੀ ਆ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਛੱਡ ਕੇ ਚੋਨੇ, ਸੀਲ ਠੰਡੀ ਬੜੀ ਆ।
ਠੀਕ ਹੈ।
ਤੇ ਦੂਜੇ ਸੂਏ ਸੂਈ ਆ, ਅਸੀਂ ਲਾਗੋਂ ਆਪਣੇ ਲਈ ਆ।
ਦੂਜੇ ਸੂਏ ਸੂਈ। ਠੀਕ ਹੈ ਜੀ।
ਇਹਦੀ ਪਹਿਲੇ ਸੂਏ ਵੱਛੀ ਆ ਤੇ ਦੂਜੇ ਸੂਏ ਵਰਗਾ ਫੇਰ ਵੱਛੀ ਆ।
ਹਾਂਜੀ। ਠੀਕ ਹੈ ਜੀ।
ਤੇ ਬਾਕੀ ਸਾਫ ਸੁਥਰੀ ਬੜੀ ਆ, ਕੋਈ ਗਰਮੀ ਨਹੀਂ ਘਰਕਦੀ ਨਹੀਂ ਏ, ਕੋਈ ਘਰਕਦੀ ਨਹੀਂ, ਭਾਵੇਂ ਧੁੱਪੇ ਬੰਦ ਨਹੀਂ ਇੰਨੀ ਕਰਮਾਂ ਵਾਲੀ ਏ।
ਠੀਕ ਹੈ। ਠੀਕ ਹੈ। ਠੀਕ ਹੈ, ਠੀਕ ਹੈ।
ਇਹਨੂੰ ਉਹ ਹੜ ਵਿੱਚ ਵੱਜੀਆਂ ਕਦੋਂ ਉਹ ਦਿਨੇ ਬਹੁਤ ਐ ਵੱਜਦੀਆਂ ਵਿਚਾਰੀਆਂ, ਇਹਨੂੰ ਕੋਈ ਪਰਵਾਹ ਹੀ ਨਹੀਂ ਗੀ।
ਹਾਂ, ਠੀਕ ਆ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਸਾਰੇ ਵੀਰ ਭੈਣ ਭਰਾਵਾਂ ਦਾ ਬਹੁਤ ਬਹੁਤ।